ਤੇ ਚਾਹ ਵੀ ਐਸਿਡ ਹੈ,
ਐਸਿਡ ਹੈ, ਹਾਂਜੀ, ਉਹ ਐਸਿਡ ਹੀ ਬਣਾਉਂਦੀ ਜੀ ਚਾਹ, ਅੰਦਰ ਜਾ ਕੇ ਤੇਜ਼ਾਬੀ ਮਾਦਾ ਤਿਆਰ ਕਰਦੀ ਹੈ।
ਐਸਿਡ ਬਣਾਉਂਦੀ ਅੰਦਰ ਜਾ ਕੇ।
ਉੱਠਦੀ ਸਾਰ ਜਦੋਂ ਆਪਣੀ ਦਿਨ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਉਹੀ ਅਸਲ ਦੇ ਵਿੱਚ ਬੈਡ ਹੈ, ਉਹੀ ਬਿਮਾਰੀਆਂ ਤੋਂ ਸਾਨੂੰ ਜਿਹੜੀਆਂ ਬਿਮਾਰੀਆਂ ਨਿੱਤ ਨਵੀਆਂ ਜਿਹੜੀਆਂ ਉਹ ਲੱਗ ਰਹੀਆਂ ਸਰ
ਚਾਹ ਪੀ ਲਓ, ਕੋਈ ਹਰਜ ਨਹੀਂ ਤੁਸੀਂ ਕਹਿ ਰਹੇ ਹੋ, ਪਰ ਉੱਠਦੇ ਸਾਰ ਨਾ ਪੀਓ।
ਜੀ। ਉੱਠਦੇ ਸਾਰ ਨਾ ਪੀਓ, ਚਾਹ ਤੋਂ ਪਹਿਲਾਂ ਪਾਣੀ ਬਹੁਤ ਲਾਜ਼ਮੀ ਹੈ, ਪੀ ਲੈਣਾ ਚਾਹੀਦਾ, ਕਿਉਂਕਿ ਬਾਡੀ ਨੂੰ ਪਾਣੀ ਚਾਹੀਦਾ, ਸਾਰੀ ਰਾਤ ਦੇ ਤੁਸੀਂ ਪਏ ਹੋ।
ਕਹਿੰਦੇ ਕਿ ਚਾਹ ਤੋਂ ਪਹਿਲਾਂ ਖੀਰਾ ਖਾ ਲਓ ਸਵੇਰੇ ਉੱਠ ਕੇ।
ਖੀਰਾ, ਹਾਂ, ਖੀਰਾ ਬਹੁਤ ਵਧੀਆ ਚੀਜ਼ ਹੈ। ਉਹਦੇ ਨਾਲ
ਜਿਹੜਾ ਐਸਿਡ ਬਣਦਾ, ਤੇਜ਼ਾਬ ਬਣ ਗਿਆ, ਉਦੋਂ ਬਾਅਦ ਕੀ ਅਸਰ ਹੋਇਆ?
ਸਭ ਤੋਂ ਪਹਿਲਾਂ ਤਾਂ ਲੀਵਰ ਦੇ ਵਿੱਚ ਗਰਮੀ ਪੈਦਾ ਹੁੰਦੀ ਹੈ। ਗਰਮੀ ਪੈਦਾ ਹੋਣ ਤੋਂ ਬਾਅਦ ਜੇ ਅਗਰ ਤੁਸੀਂ ਉਹਨੂੰ ਸਮੇਂ ਸਿਰ ਨਹੀਂ ਸੰਭਾਲਦੇ, ਤੁਹਾਨੂੰ ਨਹੀਂ ਗਿਆਨ ਹੁੰਦਾ, ਕਬਜ਼, ਗੈਸ, ਤੇਜ਼ਾਬ, ਭੁੱਖ,
ਉਹ ਪਤਾ ਕਿਵੇਂ ਲੱਗਦੀ ਬੰਦੇ ਨੂੰ, ਕਿਵੇਂ ਲੱਛਣ ਆਉਂਦੇ ਵੀ ਗਰਮੀ ਅੰਦਰ ਪੈਦਾ ਹੋ ਗਈ ਮੇਰੇ?
ਸਰ ਤੁਹਾਨੂੰ ਕਬਜ਼ ਰਹਿਣ ਲੱਗ ਜੂਗੀ। ਲਾਸਟ ਦੇ ਵਿੱਚ ਸਟੇਜ ਜਿਹੜੀ ਆ, ਲੀਵਰ ਸਰੋਸਿਸ ਹੋ ਜਾਂਦਾ, ਪੇਟ 'ਚ ਪਾਣੀ ਭਰ ਦਿੰਦਾ, ਉੱਥੇ ਤਾਂ ਫਿਰ ਵੱਡੇ ਵੱਡੇ ਹਸਪੀਟਲ, ਵੱਡੇ ਵੱਡੇ ਡਾਕਟਰ ਜਵਾਬ ਦੇ ਦਿੰਦੇ।
ਇਹ ਸਾਡੀ ਤਾਂ ਇਹ ਧਾਰਨਾ ਹੈ ਕਿ ਸ਼ਰਾਬ ਪੀਣ ਨਾਲ ਹੀ ਲੀਵਰ ਫੈਟੀ ਹੁੰਦਾ ਕਿਤੇ।
ਚਾਹ, ਕੌਫੀ, ਕੋਲਡ ਡਰਿੰਕ, ਜਿੰਨੇ ਪੀਜ਼ਾ, ਬਰਗਰ, ਨੂਡਲ, ਮਠਿਆਈਆਂ, ਚਾਕਲੇਟ, ਜਿੰਨੀਆਂ ਵੀ ਇਹ ਸਾਰੀਆਂ ਚੀਜ਼ਾਂ ਹੈਗੀਆਂ, ਇਹਨਾਂ ਦੇ ਖਾਣ ਦੇ ਨਾਲ ਸਾਡਾ ਜਿਹੜਾ ਲੀਵਰ ਦੇ ਵਿੱਚ ਪਹਿਲਾਂ ਲੀਵਰ ਤੇਜ਼ਾਬੀ ਹੁੰਦਾ, ਫਿਰ ਸਾਡਾ ਖੂਨ ਤੇਜ਼ਾਬੀ ਹੁੰਦਾ। ਜਦੋਂ ਖੂਨ ਤੇਜ਼ਾਬੀ ਹੁੰਦਾ, ਉਦੋਂ ਹੀ ਫਿਰ ਇਹ ਕੈਂਸਰ ਦੀ ਪ੍ਰੋਬਲਮ ਆਉਂਦੀ ਹੈ, ਉਦੋਂ ਹੀ ਲੀਵਰ ਖਰਾਬ ਹੁੰਦਾ, ਉਦੋਂ ਹੀ ਇਹ ਸਾਰੀਆਂ ਅਲਾਮਤਾਂ ਮਿਲਦੀਆਂ
ਮਤਲਬ ਘਰੋਂ ਬਾਹਰ ਜੋ ਮਿਲਦਾ ਤੁਸੀਂ ਕਹਿੰਦੇ ਹੋ ਕੁਝ ਨਾ ਖਾਓ, ਬੰਦ ਕਰ ਦਿਓ।
ਜੀ। ਪਾਣੀ ਦਾ ਅਸੀਂ ਧਿਆਨ ਹੀ ਨਹੀਂ ਕਰਦੇ, ਜਿੱਥੇ ਦੇਖਿਆ ਜਿਹੋ ਜਿਹਾ ਦੇਖਿਆ ਉਹੋ ਜਿਹਾ।
ਪਰ ਸਾਡੇ ਕੋਲੇ ਹੱਲ ਕੀ ਹੈ? ਪਾਣੀ ਤਾਂ ਉਹੀ ਪੀਵਾਂਗੇ ਹੁਣ ਜਿਹੜਾ ਮਿਲ ਰਿਹਾ ਚੁਗਿਰਦੇ ਚਾਲੇ ਦੁਆਲੇ 'ਚ।
ਨਹੀਂ ਸਰ, ਤੁਸੀਂ ਪੁੱਛ ਕੇ ਦੇਖ ਲਿਓ ਕਦੇ ਸਰ ਆਰਓ ਵਾਲਾ ਪਾਣੀ, ਚਲੋ ਜੀ ਆਰਓ ਬਹੁਤ ਭਾਰੀਆਂ ਧਾਤਾਂ ਨੂੰ ਬਾਹਰ ਤਾਂ ਕੱਢ ਦਿੰਦਾ, ਪਰ ਪਾਣੀ ਦੇ ਵਿੱਚ ਮਿਨਰਲ ਛੱਡਦਾ ਵੀ ਕੁਛ ਨਹੀਂ।
ਆਰਓ ਵਾਲਾ ਪਾਣੀ ਪੀਣਾ ਚਾਹੀਦਾ। ਲੋਕ ਤਾਂ ਇੰਟਰਵਿਊ ਦੇਖ ਕੇ ਪਹੁੰਚ ਜਾਂਦੇ, ਵੈਦ ਸਾਹਿਬ ਕੋਲੇ ਚਲੀਏ ਜੀ, ਇਹ ਤਾਂ ਗੋਡਿਆਂ ਨੂੰ ਠੀਕ ਕਰ ਦਿਆਂਗੇ, 15 ਦਿਨਾਂ 'ਚ ਇਲਾਜ ਪੱਕਾ।
ਦੁਕਾਨ ਤੇ ਮਾਲਕ ਬੈਠਾ ਜਿਹੜਾ ਵੈਦ ਹੈ, ਸਟੀਰੋਇਡ ਮਿਲਾ ਮਿਲਾ ਕੇ ਦੇਈ ਜਾਂਦੇ ਆ ਵਿੱਚ।
ਸੈਕਸ ਪਾਵਰ ਵਧਾਉਣ ਵਾਸਤੇ ਕਹਿੰਦੇ ਭਸਮਾਂ ਬਣਵਾਈ ਜਾਂਦੇ ਆ, ਵਿੱਚ ਸੋਨਾ ਪਾ ਦਿਓ, ਵਿੱਚ ਚਾਂਦੀ ਪਾ ਦਿਓ।
ਲੁੱਟ ਬਹੁਤ ਹੋ ਰਹੀ ਹੈ, ਲੱਖ ਲੱਖ ਰੁਪਏ ਦੀ ਦਵਾਈ, 50-50 ਹਜ਼ਾਰ ਰੁਪਏ ਦੀ ਦਵਾਈ। ਅਸੀਂ ਵੀ ਪਾਉਂਦੇ ਹਾਂ ਭਸਮਾਂ, ਅਸੀਂ ਵੀ ਬਣਾਉਂਦੇ ਹਾਂ। ਕੱਲਾ ਸੈਕਸੁਅਲ ਪਾਵਰ ਸਾਰਾ ਸਰੀਰ ਸਿਸਟਮ ਹੈ ਨਾ ਇੱਕ,
ਵਿਕ ਛੇਤੀ ਜਾਂਦੀ ਹੈ ਨਾ ਫਿਰ ਦਵਾਈ, ਇਹ ਗੱਲ ਕਹਿ ਕੇ ਵਿੱਚੋਂ।
ਬੋਲੋ ਕੱਲੀ ਭਸਮ ਨਹੀਂ ਹੁੰਦੀ, ਉਹਨੂੰ ਪੁੱਠ ਦਿੱਤੀ ਹੁੰਦੀ ਆ ਹੋਰ ਕਈ ਮੈਡੀਸਨਾਂ ਦੀ। ਹਾਂਜੀ, ਰੂਮੀ ਮਸਤੰਗੀ ਹੈ, ਇਰਾਨ ਤੋਂ ਅਸੀਂ ਮੰਗਵਾਉਂਦੇ ਹਾਂ, 30-35 ਹਜ਼ਾਰ ਰੁਪਏ ਦੀ ਕਿਲੋ ਆ।
ਸ਼ਰਾਬ ਹਾਨੀਕਾਰਕ ਹੈ ਜੀ ਸਿਹਤ ਲਈ?
ਨਹੀਂ ਸਰ, ਮੈਂ ਇਹਨੂੰ ਹਾਨੀਕਾਰਕ ਵੀ ਨਹੀਂ ਕਹਿ ਸਕਦਾ, ਫਾਇਦੇਮੰਦ ਵੀ ਨਹੀਂ ਕਹਿ ਸਕਦਾ। ਲਿਮਟ ਦੇ ਵਿੱਚ ਕੋਈ ਚੀਜ਼, ਲੋੜ ਤੋਂ ਵੱਧ ਤਾਂ ਰੋਟੀ ਵੀ ਜ਼ਹਿਰ ਬਣ ਜਾਂਦੀ ਹੈ।
ਜਿਵੇਂ ਅਸੀਂ ਇਹ ਮੰਨਦੇ ਹਾਂ ਵੀ ਲੀਵਰ ਦਾ ਕਾਰਨ ਸ਼ਰਾਬ ਹੈ, ਵੀ ਸ਼ਰਾਬ
ਨਹੀਂ ਹੈਗੀ, ਨਹੀਂ, ਇਹ ਮਿੱਥ ਗਲਤ ਹੈ। ਲੋੜ ਤੋਂ ਵੱਧ ਤਾਂ ਹੁਣ ਰੋਟੀ ਖਾਧੀ ਵੀ ਮਾੜੀ ਆ, ਉਹ ਵੀ ਜ਼ਹਿਰ ਪੈਦਾ ਕਰੂਗੀ। ਗੁਰੂ ਨਾਨਕ ਦੇਵ ਮਹਾਰਾਜ ਨੇ ਬਹੁਤ ਵਧੀਆ ਲਿਖਿਆ ਗੁਰਬਾਣੀ ਦੇ ਵਿੱਚ।
ਸਤਿ ਸ਼੍ਰੀ ਅਕਾਲ, ਮੈਂ Simranjot Singh Makkar. ਸਾਡਾ ਖਾਣ ਪਾਣ ਮਾੜਾ ਹੁੰਦਾ ਜਾ ਰਿਹਾ ਹੈ, ਸਿਹਤ ਵਿਗੜ ਰਹੀ ਹੈ ਔਰ ਅਕਸਰ ਅਸੀਂ ਰੋਜ਼ਮਰਾ ਦੀ ਜ਼ਿੰਦਗੀ 'ਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਦਾ ਸੇਵਨ ਕਰ ਰਹੇ ਹਾਂ ਜਿਹੜੀਆਂ ਨੈਚੁਰਲ ਤੌਰ ਦੇ ਉੱਤੇ ਸਾਡੇ ਖਿੱਤੇ ਵਾਸਤੇ ਬਣੀਆਂ ਹੀ ਨਹੀਂ ਸੀਗੀਆਂ। ਚਾਹ ਅਸੀਂ ਪੀਂਦੇ ਹਾਂ, ਕੌਫੀ ਅਸੀਂ ਪੀਂਦੇ ਹਾਂ। ਜ਼ਿਆਦਾਤਰ ਲੋਕਾਂ ਨੂੰ ਹੁਣ ਡਾਇਬਟੀਜ਼ ਤੇ ਬਲੱਡ ਪ੍ਰੈਸ਼ਰ ਵਰਗੀਆਂ, ਹਾਈ ਬਲੱਡ ਪ੍ਰੈਸ਼ਰ ਵਰਗੀਆਂ ਸਮੱਸਿਆਵਾਂ ਜਿਹੜੀਆਂ ਉਹ ਰਹਿਣ ਲੱਗੀਆਂ ਨੇ। ਚਿੰਤਾ ਦਾ ਵਿਸ਼ਾ ਹੈ, ਇਹਦੇ ਤੇ ਅੱਜ ਖੁੱਲ੍ਹ ਕੇ ਚਰਚਾ ਕਰਾਂਗੇ। ਮਾਵੀ ਸਾਹਿਬ ਸਾਡੇ ਨਾਲ ਨੇ, ਵੈਦ ਨੇ ਔਰ ਇਹਨਾਂ ਦਾ ਘੜੂਆਂ ਇਲਾਕੇ ਚੰਡੀਗੜ੍ਹ ਪੰਜਾਬ ਦੇ ਵਿੱਚ ਵੱਡਾ ਨਾਂ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਕੋਲ ਬਹੁਤ ਸਾਰੇ ਮਰੀਜ਼ ਆਉਂਦੇ ਹੈ, ਟ੍ਰੀਟਮੈਂਟ ਕਰਾਉਂਦੇ ਹੈ। ਖਾਸ ਗੱਲ ਇਹ ਹੈ ਕਿ ਆਯੁਰਵੈਦਿਕ ਉਪਾਅ ਨੇ ਔਰ ਆਯੁਰਵੈਦਿਕ ਹੀ ਦਵਾਈਆਂ, ਕੁਝ ਵੀ ਮਿਲਾਵਟੀ, ਬਨਾਵਟੀ ਜਾਂ ਬਾਜ਼ਾਰੋਂ ਲਿਆ ਹੋਇਆ ਨਹੀਂ ਹੈ। ਤਾਂ ਕੀ ਸਾਡੀ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ prevention is better than cure, ਅਸੀਂ ਪ੍ਰੀਵੈਂਟ ਹੀ ਕਰ ਲਈਏ ਤਾਂ ਬਚ ਜਾਈਏ। ਤਾਂ ਅੱਜ ਪਹਿਲੇ ਸਵਾਲ ਇਹਨਾਂ ਨੂੰ ਇਹ ਹੋਣਗੇ ਕਿ ਪ੍ਰੀਵੈਂਸ਼ਨ ਕਿਵੇਂ ਹੋਵੇ, ਕਿ ਸਾਨੂੰ ਤੁਹਾਡੇ ਕੋਲੇ ਆਉਣਾ ਹੀ ਨਾ ਪਵੇ, ਅਸੀਂ ਇਹ ਸੋਚੀਏ ਹੀ ਨਾ ਕਿ ਅਸੀਂ ਮਾਵੀ ਸਾਹਿਬ ਕੋਲੇ, ਵੈਦ ਸਾਹਿਬ ਕੋਲੇ ਜਾਣਾ, ਅਸੀਂ ਘਰੇ ਬੈਠੇ ਠੀਕ ਰਹੀਏ, ਤੰਦਰੁਸਤ ਰਹੀਏ। ਪਰ ਖੁਦਾ ਨਾ ਖਾਸਤਾ ਜੇ ਜਾਣਾ ਵੀ ਪਿਆ ਤੇ ਫਿਰ ਦਵਾਈ ਕਿਹੜੀ ਲੈਣੀ ਹੈ, ਇਹਦਾ ਵੀ ਅੱਜ ਜ਼ਿਕਰ ਕਰਾਂਗੇ। ਬਹੁਤ ਸਵਾਗਤ ਹੈ ਜੀ ਤੁਹਾਡਾ SMTV ਦੇ ਉੱਤੇ।
Thank you ਜੀ, thank you Makkar Sahib, thank you.
ਜਿਵੇਂ ਮੈਂ ਚਾਹ ਦਾ ਜ਼ਿਕਰ ਕੀਤਾ, ਪਹਿਲਾਂ ਚਾਹ ਤੋਂ ਹੀ ਸ਼ੁਰੂ ਕਰਦੇ ਹਾਂ।
ਜੀ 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 ਜੀ
ਰੋਜ਼ ਸਵੇਰੇ ਉੱਠ ਕੇ ਮੈਂ ਵੀ ਇਹੀ ਕਰਦਾ ਕਿ ਸਵੇਰੇ ਉੱਠਦਿਆਂ ਸਾਰ ਬੈਟੀ ਚਾਹੀਦੀ ਹੈ, ਬਿਸਕੁਟ ਚਾਹੀਦੇ, ਨਾਲ ਕੋਈ ਮੱਠੀ ਮਟਰ ਚਾਹੀਦਾ ਹੁੰਦਾ, ਉਸ ਤੋਂ ਬਾਅਦ ਦਿਨ ਸ਼ੁਰੂਆਤ ਹੁੰਦਾ।
ਜੀ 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 ਜੀ।
ਇਹ ਗਲਤ ਹੈ?
ਇਹ ਸਰ ਗਲਤ ਹੈ। ਮਤਲਬ ਜਿਹੜਾ ਚਾਹ ਆ ਤੇ ਕੌਫੀ ਆ, ਇਹ ਸਾਰਾ ਕਨਸੈਪਟ ਸਾਡਾ ਨਹੀਂ ਹੈਗਾ, ਠੰਡੇ ਦੇਸ਼ਾਂ ਦਾ ਇਹ ਹੈਗਾ ਆ, ਜਿੱਥੇ ਬਹੁਤ ਜ਼ਿਆਦਾ ਬਰਫ਼ ਪੈਂਦੀ ਰਹਿੰਦੀ ਹੈ। ਸਾਲ ਦੇ ਵਿੱਚ ਮਤਲਬ 6, 7, 8 ਮਹੀਨੇ ਬਰਫ਼ ਹੀ ਪੈਂਦੀ ਰਹਿੰਦੀ ਹੈ। ਸਰੀਰ ਨੂੰ ਗਰਮੈਸ਼ ਦੇਣ ਦੇ ਲਈ ਚਾਹ ਜਿਹੜੀ ਹੈ ਉਹ ਪੀਤੀ ਜਾਂਦੀ ਹੈ। ਉਹ ਦੂਜੀ ਗੱਲ ਤੁਸੀਂ ਕੀਤੀ ਹੈ ਕਿ ਉੱਠਦੀ ਸਾਰ ਜਿਹੜੀ ਆਪਾਂ ਚਾਹ ਪੀਂਦੇ ਹਾਂ, ਰਾਤ ਨੂੰ ਖਾਣਾ ਖਾ ਕੇ ਪੀਂਦੇ ਹਾਂ, 4-5 ਘੰਟੇ ਦਾ ਪ੍ਰੋਸੈਸ ਹੈ, ਡਾਈਜੈਸਟ ਹੋ ਕੇ ਖਾਣਾ ਆਪਣੀ ਜਗ੍ਹਾ ਤੇ ਆ ਜਾਂਦਾ, ਸਟੂਲ ਪਾਸ ਹੋਣ ਦੇ ਲਈ ਬਾਥਰੂਮ ਆਪਣੀ ਜਗ੍ਹਾ ਤੇ ਆ ਜਾਂਦਾ। ਉਸ ਤੋਂ ਬਾਅਦ ਜਦੋਂ ਅਸੀਂ ਉੱਠਦੇ ਹਾਂ ਤਾਂ ਖਾਣੇ ਨੂੰ ਹਜਮ ਕਰਨ ਦੇ ਲਈ ਜਿਹੜਾ ਐਸਿਡ ਬਣਦਾ ਉਹ ਸਾਡੇ ਮੂੰਹ ਤੱਕ ਆਇਆ ਹੁੰਦਾ ਹਲਕਾ ਜਿਹਾ।
ਅੱਛਾ,
ਉੱਤੋਂ ਜਦੋਂ ਅਸੀਂ ਚਾਹ ਪੀ ਲੈਂਦੇ ਹਾਂ ਉੱਠਦੀ ਸਾਰ, ਤਾਂ ਫਿਰ ਐਸਿਡ ਦੇ ਉੱਤੇ ਹੋਰ ਐਸਿਡ ਜਦੋਂ ਜਾਂਦਾ ਤਾਂ ਉਹ ਤੇਜ਼ਾਬੀ ਮਾਦਾ ਤਿਆਰ ਕਰਦਾ।
ਤੇ ਚਾਹ ਵੀ ਐਸਿਡ ਹੈ,
ਐਸਿਡ ਹੈ, ਹਾਂਜੀ, ਉਹ ਐਸਿਡ ਹੀ ਬਣਾਉਂਦੀ ਚਾਹ ਅੰਦਰ ਜਾ ਕੇ ਤੇਜ਼ਾਬੀ ਮਾਦਾ ਤਿਆਰ ਕਰਦੀ ਹੈ, ਹਾਂਜੀ।
ਐਸਿਡ ਬਣਾਉਂਦੀ ਅੰਦਰ ਜਾ ਕੇ।
ਉਹਦੇ ਨਾਲ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਉੱਠਦੀ ਸਾਰ ਜਦੋਂ ਆਪਣੀ ਦਿਨ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਉਹੀ ਅਸਲ ਦੇ ਵਿੱਚ ਬੈਡ ਹੈ। ਉਹੀ ਬਿਮਾਰੀਆਂ ਤੋਂ ਸਾਨੂੰ ਜਿਹੜੀਆਂ ਬਿਮਾਰੀਆਂ ਨਿੱਤ ਨਵੀਆਂ ਜਿਹੜੀਆਂ ਉਹ ਲੱਗ ਰਹੀਆਂ ਸਨ
ਤਾਂ ਫਿਰ ਚਾਹ ਤੋਂ ਪਹਿਲਾਂ ਚਾਹ ਪੀ ਲਓ, ਕੋਈ ਹਰਜ ਨਹੀਂ ਤੁਸੀਂ ਕਹਿ ਰਹੇ ਹੋ, ਪਰ ਉੱਠਦੇ ਸਾਰ ਨਾ ਪੀਓ।
ਜੀ। ਉੱਠਦੇ ਸਾਰ ਨਾ ਪੀਓ। ਚਾਹ ਤੋਂ ਪਹਿਲਾਂ ਪਾਣੀ ਬਹੁਤ ਲਾਜ਼ਮੀ ਹੈ, ਪੀ ਲੈਣਾ ਚਾਹੀਦਾ, ਕਿਉਂਕਿ ਬਾਡੀ ਨੂੰ ਪਾਣੀ ਚਾਹੀਦਾ। ਸਾਰੀ ਰਾਤ ਦੇ ਤੁਸੀਂ ਪਏ ਹੋ, ਰਾਤ ਨੂੰ ਵੀ ਉੱਠ ਕੇ ਵੈਸੇ ਤਾਂ ਪਾਣੀ ਪੀ ਲੈਣਾ ਚਾਹੀਦਾ, ਕਿਉਂਕਿ ਮਸ਼ੀਨਰੀ ਇੱਕ ਬਾਡੀ ਦਾ ਇੱਕ ਸਿਸਟਮ ਹੈ। ਜਦੋਂ ਤੁਸੀਂ ਕੋਈ ਵੀ ਖਾਣਾ ਖਾ ਲਿਆ, ਉਹਨੂੰ 3 ਤੋਂ ਲੈ ਕੇ 4 ਘੰਟੇ ਪੇਟ ਦੇ ਵਿੱਚ ਰਹਿੰਦਾ, 2.5, 2.5, 3 ਘੰਟੇ। ਜਿਹੜਾ ਖਾਣਾ ਸਵਾਲ ਚੋਂ ਹੀ ਸਵਾਲ ਉੱਠਦਾ ਹੈ ਵੀ 2.5-3 ਘੰਟਿਆਂ ਤੋਂ ਜ਼ਿਆਦਾ ਤੁਹਾਡੇ ਪੇਟ 'ਚ ਪਿਆ ਰਹਿੰਦਾ, ਜ਼ਿਆਦਾ ਟਾਈਮ ਲੱਗਦਾ ਉਹਨੂੰ ਪਚਣ ਲਈ। ਜਿੱਦਾਂ ਸਾਰੀਆਂ ਹੈਵੀ ਡਾਈਟਸ ਆ ਗਈਆਂ, ਨੂਡਲ, ਕੁਰਕੁਰੇ, ਪੀਜ਼ਾ, ਬਰਗਰ, ਇਹ ਸਾਰੀਆਂ, ਤਾਂ ਉਹ ਉਨੀ ਉਹ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦਾ ਆ। ਉੱਠਦੀ ਸਾਰ ਜਦੋਂ ਤੁਸੀਂ ਪਾਣੀ ਪੀ ਲੈਂਦੇ ਹੋ ਤਾਂ ਤੁਹਾਡੀ ਬਾਡੀ ਦੇ ਵਿੱਚ ਜਿਹੜੀ ਅਲਕਾਲਾਈਨ ਦੀ ਮਾਤਰਾ ਪੀਐਚ ਬੈਲੈਂਸ ਰੱਖਣ ਦੇ ਲਈ, ਉਹ ਵਧਣੀ ਸ਼ੁਰੂ ਹੋ ਜਾਂਦੀ ਹੈ। ਜੇ ਚਾਹ ਪੀ ਲੈਂਦੇ ਹੋ ਤਾਂ
ਮੈਂ ਕਿਸੇ ਨੂੰ ਦੇਖ ਰਿਹਾ ਸੀ, ਉਹ ਕਹਿੰਦੇ ਕਿ ਬਹੁਤ ਵੱਡੇ ਵੈਦ ਨੇ ਉਹ ਵੀ, ਮੈਂ ਉਹਨਾਂ ਨੂੰ ਦੇਖ ਰਿਹਾ ਸੀ ਇੱਕ ਵੀਡੀਓ ਦੇ ਵਿੱਚ, ਉਹ ਕਹਿੰਦੇ ਕਿ ਚਾਹ ਤੋਂ ਪਹਿਲਾਂ ਖੀਰਾ ਖਾ ਲਓ ਸਵੇਰੇ ਉੱਠ ਕੇ,
ਖੀਰਾ, ਹਾਂ, ਖੀਰਾ ਬਹੁਤ ਵਧੀਆ ਚੀਜ਼ ਹੈ, ਪਰ ਖਾਣਾ ਗੱਲ ਇਦਾਂ ਸਰ ਵੀ ਉੱਠਦੀ ਸਾਰ ਕਈ ਵਾਰ ਖੀਰਾ ਨਹੀਂ ਖਾਧਾ ਜਾਊਗਾ, ਕਿਸੇ ਤੋਂ ਨਹੀਂ ਖਾਧਾ ਜਾਊਗਾ, ਹੋ ਸਕਦਾ ਕੋਈ ਖਾ ਲਵੇ, ਕਿਉਂਕਿ ਉਹ ਜਦੋਂ ਉੱਠਦੇ ਆ ਇੱਕਦਮ ਖੀਰਾ ਨਹੀਂ ਖਾਧਾ ਜਾਂਦਾ।
ਉੱਠਦੇ ਸਾਰ ਖਾ ਲਓ।
ਖੀਰੇ ਦੇ ਵਿੱਚ ਵੀ ਮੋਸਟਲੀ ਜ਼ਿਆਦਾਤਰ ਪਾਣੀ ਹੁੰਦਾ, ਇਹਦੀ ਤਸੀਰ ਠੰਡੀ ਹੁੰਦੀ ਹੈ, ਇਹ ਅਲਕਾਲਾਈਨ ਬਾਡੀ ਦੇ ਵਿੱਚ ਅਲਕਾਲਾਈਨ ਦੀ ਮਾਤਰਾ ਵਧਾਉਂਦਾ ਹੈ। ਉਹ ਤਾਂ ਕਹਿੰਦੇ ਆ, ਸਹੀ ਗੱਲ ਹੈ, ਪਰ ਉੱਠਦੀ ਸਾਰ ਪਾਣੀ ਪੀ ਲਵੇ ਤਾਂ ਬੈਟਰ ਹੈ।
ਫਿਰ ਇਹ ਜਦੋਂ ਤੁਸੀਂ ਕਹਿ ਰਹੇ ਹੋ ਕਿ ਗਰਮੈਸ਼ ਆ ਜਾਂਦੀ ਹੈ, ਉਹਦਾ ਅਸਰ ਕੀ ਹੈ ਫਿਰ?
ਜੀ ਸਰ, ਉਹਦੇ
ਜਿਹੜਾ ਐਸਿਡ ਬਣਦਾ, ਤੇਜ਼ਾਬ ਬਣ ਗਿਆ, ਉਦੋਂ ਬਾਅਦ ਕੀ ਅਸਰ ਹੋਇਆ?
ਉਦੋਂ ਬਾਅਦ ਸਰ ਤੁਹਾਡਾ ਜਿਹੜਾ ਜਿਗਰ ਦੇ ਵਿੱਚ ਗਰਮੀ ਪੈਦਾ ਹੁੰਦੀ ਹੈ। ਇੱਕ ਸ਼ਬਦ ਹੈ ਕ੍ਰੋਨਿਕ ਇਨਫਲੇਮੇਸ਼ਨ।
ਜੀ।
ਜਦੋਂ ਲੀਵਰ ਨੂੰ ਅਸੀਂ ਟੈਸਟ ਕਰਾਉਂਦੇ ਹਾਂ ਕਿ ਫੈਟੀ ਆ ਗਿਆ, ਫੈਟੀ ਤਾਂ ਬਹੁਤ ਚਿਰ ਪਹਿਲਾਂ ਆ ਚੁੱਕਿਆ ਹੁੰਦਾ। ਸਭ ਤੋਂ ਪਹਿਲਾਂ ਤੁਹਾਡੀ ਬਾਡੀ ਦੇ ਵਿੱਚ ਕ੍ਰੋਨਿਕ ਇਨਫਲੇਮੇਸ਼ਨ, ਗਰਮੈਸ਼ ਜਿਹੜੀ ਹੈ ਉਹ ਵੱਧਦੀ ਹੈ।
ਅੱਛਾ।
ਉਹ ਵਧਣ ਦੇ ਨਾਲ ਤੁਹਾਡੀ ਬਾਡੀ ਦੇ ਜਿਹੜੇ ਲੀਵਰ ਦੇ ਸੈੱਲ ਨੇ, ਜਦੋਂ ਟੈਸਟ ਦੇ ਵਿੱਚ ਆਉਂਦਾ ਕਿ ਇਹ 1 ਗ੍ਰੇਡ ਆ ਗਿਆ, ਉਦੋਂ ਤੱਕ ਤਾਂ 25% ਸੈੱਲ ਜਿਹੜੇ ਹੈ ਫੈਟ ਦੇ ਨਾਲ ਭਰ ਚੁੱਕੇ ਹੁੰਦੇ ਆ ਉਦੋਂ ਤੱਕ। ਸਭ ਤੋਂ ਪਹਿਲਾਂ ਤਾਂ ਲੀਵਰ ਦੇ ਵਿੱਚ ਗਰਮੀ ਪੈਦਾ ਹੁੰਦੀ ਹੈ। ਗਰਮੀ ਪੈਦਾ ਹੋਣ ਤੋਂ ਬਾਅਦ ਜੇ ਅਗਰ ਤੁਸੀਂ ਉਹਨੂੰ ਸਮੇਂ ਸਿਰ ਨਹੀਂ ਸੰਭਾਲਦੇ, ਤੁਹਾਨੂੰ ਨਹੀਂ ਗਿਆਨ ਹੁੰਦਾ, ਕਬਜ਼, ਗੈਸ, ਤੇਜ਼ਾਬ, ਭੁੱਖ।
ਉਹ ਪਤਾ ਕਿਵੇਂ ਲੱਗਦੀ ਬੰਦੇ ਨੂੰ, ਕਿਵੇਂ ਲੱਛਣ ਆਉਂਦੇ ਵੀ ਗਰਮੀ ਅੰਦਰ ਪੈਦਾ ਹੋ ਗਈ ਮੇਰੇ?
ਸਰ ਤੁਹਾਨੂੰ ਕਬਜ਼ ਰਹਿਣ ਲੱਗ ਜੂਗੀ, ਐਸਿਡ ਬਣਨ ਲੱਗ ਜੂਗਾ, ਭੁੱਖ ਘਟ ਜੂਗੀ, ਤੇਜ਼ਾਬ, ਖੱਟੇ ਡਕਾਰ, ਇਹ ਚੀਜ਼ਾਂ ਸਿੰਪਟਮ ਹੈਗੇ ਆ ਮੋਸਟਲੀ।
ਫਿਰ ਉਹਦਾ ਅਸਰ ਕੀ ਹੈ, ਉਹਦਾ ਬਾਡੀ ਤੇ ਨੁਕਸਾਨ ਹੋਣਾ ਕੀ ਸ਼ੁਰੂ ਹੋ ਜਾਂਦਾ?
ਬੋਡੀ ਤੇ ਨੁਕਸਾਨ ਜੀ। ਉਹ ਤੋਂ ਬਾਅਦ ਜੇ ਹੁਣ ਤੁਸੀਂ ਉਹਨੂੰ ਸਮੇਂ ਸਿਰ ਨਹੀਂ ਠੀਕ ਕਰਦੇ ਤਾਂ ਉਹ ਲੀਵਰ ਫੈਟੀ ਹੋ ਜਾਊਗਾ। ਫੈਟੀ ਤੋਂ ਬਾਅਦ ਉਹਦੀ ਸਟੇਜ 1, 2, 3 ਹੋ ਜਾਊਗੀ, ਫਾਈਬਰੋਸਿਸ ਹੋ ਜਾਊਗਾ। ਲਾਸਟ ਦੇ ਵਿੱਚ ਸਟੇਜ ਜਿਹੜੀ ਆ ਲੀਵਰ ਸਰੋਸਿਸ ਹੋ ਜਾਂਦਾ, ਪੇਟ 'ਚ ਪਾਣੀ ਭਰ ਦਿੰਦਾ। ਉੱਥੇ ਤਾਂ ਫਿਰ ਵੱਡੇ ਵੱਡੇ ਹਸਪੀਟਲ, ਵੱਡੇ ਵੱਡੇ ਡਾਕਟਰ ਜਵਾਬ ਦੇ ਦਿੰਦੇ।
ਇਹ ਸਾਡੀ ਤਾਂ ਇਹ ਧਾਰਨਾ ਹੈ ਕਿ ਸ਼ਰਾਬ ਪੀਣ ਨਾਲ ਹੀ ਲੀਵਰ ਫੈਟੀ ਹੁੰਦਾ ਕਿਤੇ,
ਨਹੀਂ ਜੀ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਸ਼ਰਾਬ ਪੀਣ ਦੇ ਨਾਲ ਹੀ ਲੀਵਰ ਫੈਟੀ ਹੁੰਦਾ। ਛੋਟੇ ਛੋਟੇ ਬੱਚਿਆਂ ਦਾ ਲੀਵਰ ਫੈਟੀ ਹੈ। ਮੇਰੇ ਕੋਲ ਇਦਾਂ ਦੇ ਕੇਸ ਚੱਲਦੇ ਆ। ਇੱਕ 9 ਮਹੀਨੇ ਦੇ ਬੱਚੇ ਦਾ ਲੀਵਰ ਟਰਾਂਸਪਲਾਂਟ ਕਰਨ ਲਈ ਡਾਕਟਰਾਂ ਨੇ ਕਹਿਤਾ ਸੀ, ਬਾਹਰ ਤੋਂ ਆ ਕੇ ਉਹਦੇ ਲੇਡੀਜ਼ ਇਲਾਜ ਕਰਾ ਰਹੀ ਹੈ। 3 ਸਾਲ ਦੇ ਬੱਚੇ ਦਾ, ਜਨਾਨੀਆਂ ਕਿਹੜੇ ਮੋਸਟਲੀ ਸ਼ਰਾਬ ਪੀਂਦੀਆਂ ਨੇ ਜ਼ਿਆਦਾਤਰ, ਜਨਾਨੀਆਂ ਦੇ ਲੀਵਰ ਫੈਟੀ ਹੁੰਦੇ ਨੇ।
ਫਿਰ ਉਹਦਾ ਕਾਰਨ ਖਾਣ ਪਾਣ।
ਸਰ ਹਾਂ, ਇਸੇ ਗੱਲ ਤੇ ਆਪਾਂ ਆਈਏ, ਮੇਨ ਜਿਹੜਾ ਤੁਹਾਡਾ ਸਵਾਲ ਬਹੁਤ ਵਧੀਆ ਕਿ ਫਿਰ ਕਰਿਆ ਕੀ ਜਾਵੇ। ਹੁਣ ਦੋ ਸ਼ਬਦਾਂ 'ਚ ਮੈਂ ਕਹਿ ਦੂੰਗਾ ਜੀ ਲੋਕਾਂ ਦਾ ਖਾਣ ਪਾਣ ਵਿਗੜ ਗਿਆ। ਕਿਹੜਾ ਖਾਣ ਪਾਣ ਹੈ, ਫਿਰ ਕੀ ਖਾਈਏ?
ਬਿਲਕੁਲ।
ਲੋਕ ਕਹਿੰਦੇ ਜੀ ਮੈਂ ਤਾਂ ਅੰਮ੍ਰਿਤ ਛਕਿਆ, ਨਾ ਮੈਂ ਦਾਰੂ ਪੀਂਦਾ, ਨਾ ਮੈਂ ਮੀਟ ਖਾਂਦਾ, ਨਾ ਸ਼ਰਾਬ, ਨਾ ਸਿਗਰਟ, ਨਾ ਬੀੜੀ, ਨਾ ਜਰਦਾ, ਨਾ ਕੁਛ ਨਹੀਂ, ਇੰਨਾ ਮੈਂ ਤਾਂ ਖਾਣ ਪੀਣ ਦਾ ਇੰਨਾ ਧਿਆਨ ਰੱਖਦਾ ਵੀ ਫਿਰ ਵੀ ਕਿਉਂ?
ਫਿਰ ਵੀ ਲਿਵਰ ਫੈਟੀ।
ਹਾਂ, ਅਸਲ ਦੇ ਵਿੱਚ ਦੋ ਚੀਜ਼ਾਂ ਹੈਗੀਆਂ। ਕੁਦਰਤ ਨੇ ਜਿਹੜਾ ਕੁਝ ਬਣਾਇਆ ਉਹ ਖਾਣ ਦੇ ਨਾਲ ਸਾਡੀ ਬਾਡੀ ਦੇ ਵਿੱਚ ਅਲਕਾਲਾਈਨ ਦੀ ਮਾਤਰਾ ਜਿਹੜੀ ਆ ਉਹ ਵੱਧਦੀ ਹੈ।
ਜਿਵੇਂ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ?
ਜਿਵੇਂ ਕਿ ਸਾਰੇ ਹਰੀਆਂ ਸਬਜ਼ੀਆਂ ਹੋ ਗਈਆਂ, ਜਿੱਦਾਂ ਸਲਾਦ, ਖੀਰਾ, ਕੱਕੜੀ, ਮੂਲੀ ਹੋ ਗਈ, ਟਮਾਟਰ ਹੋ ਗਿਆ, ਮਟਰ ਹੋ ਗਿਆ, ਕੱਚਾ ਪਿਆਜ਼ ਹੋ ਗਿਆ। ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਖਾਂਦੇ ਹਾਂ ਤਾਂ ਸਾਡੀ ਬਾਡੀ ਦੇ ਵਿੱਚ ਅਲਕਾਲਾਈਨ ਦੀ ਮਾਤਰਾ ਵੱਧਦੀ ਹੈ, ਪੀਐਚ ਬੈਲੈਂਸ ਅਪ ਜਾਂਦਾ ਹੈ।
ਠੀਕ ਹੈ।
ਤੇ ਜਦੋਂ ਪੀਐਚ ਬੈਲੈਂਸ ਅਪ ਜਾਊਗਾ, ਇੱਥੋਂ ਤੱਕ ਹੈ ਕਿ ਨੋਬਲ ਪ੍ਰਾਈਜ਼ ਨੋਮਨੀ ਨੇ ਡਾਕਟਰ ਜਰਮਨ ਦੇ, ਜਿਨ੍ਹਾਂ ਨੂੰ 1931 ਦੇ ਵਿੱਚ ਨੋਬਲ ਪ੍ਰਾਈਜ਼ ਮਿਲਿਆ, ਉਹਨਾਂ ਨੇ ਇਹ ਗੱਲ ਲਿਖੀ ਹੈ ਕੈਂਸਰ ਕੀ ਹੈ। ਉਹਨਾਂ ਨੇ ਇੱਕ ਬੁੱਕ ਵੀ ਲਿਖੀ ਹੋਈ ਹੈ ਉਹਦੇ ਤੇ, ਕੈਂਸਰ ਕੀ ਹੈ। ਕੈਂਸਰ ਹੈ ਕਿ ਤੁਹਾਡੀ ਬਾਡੀ ਜਿਹੜੀ ਹੈ ਕੋਈ 36 ਖਰਬ ਟ੍ਰਿਲੀਅਨ ਸੈੱਲਾਂ ਦੀ ਬਣੀ ਹੋਈ ਹੈ।
ਬਣੀ ਹੈ।
ਬਾਡੀ ਦੇ ਜਿਸ ਸੈੱਲ ਨੂੰ ਆਕਸੀਜਨ ਪ੍ਰੋਪਰ ਮਾਤਰਾ ਦੇ ਵਿੱਚ ਨਹੀਂ ਮਿਲਦੀ ਤਾਂ ਉਹ ਕੈਂਸਰ ਸੈੱਲ ਬਣਨਾ ਸ਼ੁਰੂ ਕਰ ਦਿੰਦਾ ਹੈ।
ਠੀਕ ਹੈ।
ਤੇ ਅਨਕੰਡੀਸ਼ਨਲ ਗਰੋਥ ਸੈੱਲ ਦੀ ਉੱਥੇ ਹੋਣ ਲੱਗ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਅਗਰ ਤੁਹਾਡਾ ਪੀਐਚ ਬੈਲੈਂਸ 7.4 ਤੋਂ ਉੱਪਰ ਜਾਂਦਾ ਹੈ, 8 ਜਾਂਦਾ, 9 ਜਾਂਦਾ, ਤਾਂ ਇੱਕ ਚੰਗੀ ਆਕਸੀਜਨ ਵਾਲੇ ਸਰੀਰ ਦੇ ਵਿੱਚ ਕੈਂਸਰ ਸੈੱਲ ਪਨਪ ਹੀ ਨਹੀਂ ਸਕਦੇ।
ਬਾਡੀ ਦਾ ਓਕੇ।
ਹੁਣ ਕਿਉਂ, ਕਿਵੇਂ ਆਕਸੀਜਨ ਦਾ ਲੈਵਲ ਵਧਾਇਆ ਜਾਵੇ, ਕਿਵੇਂ ਅਲਕਲਾਈਨ ਦਾ ਵਧਾਇਆ ਜਾਵੇ, ਕੀ ਧਿਆਨ ਰੱਖਿਆ ਜਾਵੇ, ਉਹੀ ਤੁਹਾਡਾ ਸਵਾਲ ਦਾ ਜਵਾਬ ਹੈ ਕਿ ਜਿਹੜੀਆਂ ਵੀ ਚੀਜ਼ਾਂ ਬੰਦੇ ਨੇ ਆਪਣੇ ਸਵਾਦ ਲਈ ਹਲਵਾਈਆਂ ਨੇ ਬਣਾਈਆਂ ਜਿੰਨੀਆਂ ਵੀ, ਚਾਹੇ ਉਹ ਬਿਸਕੁਟ ਤੋਂ ਲਾ ਕੇ ਲੈ ਲਓ, ਨਮਕੀਨ ਤੋਂ ਲਾ ਕੇ ਡੱਬਾ ਬੰਦ ਜੂਸ ਲਾ ਲਓ, ਚਾਹ, ਕੌਫੀ, ਕੋਲਡ ਡਰਿੰਕ, ਜਿੰਨੇ ਪੀਜ਼ਾ, ਬਰਗਰ, ਨੂਡਲ, ਮਠਿਆਈਆਂ, ਚਾਕਲੇਟ, ਜਿੰਨੀਆਂ ਵੀ ਇਹ ਸਾਰੀਆਂ ਚੀਜ਼ਾਂ ਹੈਗੀਆਂ, ਇਹਨਾਂ ਦੇ ਖਾਣ ਦੇ ਨਾਲ ਸਾਡਾ ਜਿਹੜਾ ਲੀਵਰ ਦੇ ਵਿੱਚ ਪਹਿਲਾਂ ਲੀਵਰ ਤੇਜ਼ਾਬੀ ਹੁੰਦਾ, ਫਿਰ ਸਾਡਾ ਖੂਨ ਤੇਜ਼ਾਬੀ ਹੁੰਦਾ, ਖੂਨ ਤੇਜ਼ਾਬੀ ਹੋ ਜਾਂਦਾ।
ਖੂਨ ਵੀ ਤੇਜ਼ਾਬੀ ਹੋ ਜਾਂਦਾ।
ਜਦੋਂ ਖੂਨ ਤੇਜ਼ਾਬੀ ਹੁੰਦਾ ਉਦੋਂ ਹੀ ਫਿਰ ਇਹ ਕੈਂਸਰ ਦੀ ਪ੍ਰੋਬਲਮ ਆਉਂਦੀ ਹੈ, ਉਦੋਂ ਹੀ ਲੀਵਰ ਖਰਾਬ ਹੁੰਦਾ, ਉਦੋਂ ਹੀ ਇਹ ਸਾਰੀਆਂ ਅਲਾਮਤਾਂ ਬੰਦੇ ਨੂੰ।
ਮਤਲਬ ਘਰੋਂ ਬਾਹਰ ਜੋ ਮਿਲਦਾ ਤੁਸੀਂ ਕਹਿੰਦੇ ਹੋ ਕੁਝ ਨਾ ਖਾਓ, ਬੰਦ ਕਰ ਦਿਓ।
ਜੀ, ਸਭ ਤੋਂ ਵੱਡਾ ਰੋਲ ਸਰ ਹੈਗਾ ਪਾਣੀ ਦਾ।
ਅੱਛਾ।
ਤੁਸੀਂ ਨੋਟ ਕਰ ਲਓ ਕਿ ਜਿਹੜੀ ਕੈਂਸਰ ਟ੍ਰੇਨ ਹੈ ਬਠਿੰਡੇ ਤੋਂ ਹੀ ਕਿਉਂ ਚੱਲਦੀ ਹੈ। ਤੁਸੀਂ ਮਲੇਰਕੋਟਲਾ ਟੱਪ ਜਾਓ, ਮਲੇਰਕੋਟਲਾ ਟੱਪ ਕੇ ਲੋਕਾਂ ਨੂੰ ਇੰਨਾ ਕੁ ਕਾਲਾ ਪੀਲੀਆ ਹੈ, ਜ਼ਿਆਦਾ ਹੈ।
ਬਹੁਤ ਜ਼ਿਆਦਾ। ਮਾਨਸਾ ਸਾਈਡ 'ਚ ਤਾਂ ਬਹੁਤ ਜ਼ਿਆਦਾ, ਸਰਦੂਲਗੜ੍ਹ ਦੇ ਇਲਾਕੇ 'ਚ।
2012 ਚ ਸ਼ਾਇਦ ਬਾਦਲ ਸਰਕਾਰ ਨੇ ਇੱਕ ਸਰਵੇ ਕਰਾਇਆ ਸੀ, ਇੱਕ ਦਿਨ ਦੇ ਵਿੱਚ 18 ਮੌਤਾਂ ਹੁੰਦੀਆਂ ਸੀ ਕੈਂਸਰ ਦੇ ਨਾਲ ਪੰਜਾਬ 'ਚ। ਅੱਜ ਇਹ ਅੰਕੜਾ 64 ਦੇ ਕਰੀਬ, 70 ਦੇ ਕਰੀਬ ਪਹੁੰਚ ਚੁੱਕਿਆ ਹੈ। ਤੁਸੀਂ ਮਲੇਰਕੋਟਲਾ ਕ੍ਰਾਸ ਕਰੋਗੇ ਤਾਂ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਲੋਕ ਖੂਹਾਂ ਤੋਂ ਪਾਣੀ ਭਰਨ ਜਾਇਆ ਕਰਦੇ ਸੀ, ਹੁਣ ਬੜੇ ਬੜੇ ਆਰਓ ਲੱਗੇ ਹੋਏ ਆ।
ਹਾਂ, ਹਰ ਜਗ੍ਹਾ ਪਿੰਡਾਂ 'ਚ ਆਰਓ ਲੱਗ ਗਏ।
ਉਹ ਪਿੰਡਾਂ 'ਚ ਲੋਕ ਉੱਦਾਂ ਹੁਣ ਆਰਓਆਂ ਤੋਂ ਪਾਣੀ, ਸਰਕਾਰ ਆਰਓ ਲਵਾਏ ਆ, ਉਹਨਾਂ ਤੋਂ ਪਾਣੀ ਲੈਣ ਜਾਂਦੇ ਆ।
ਸਰਕਾਰ ਨੇ ਹੀ ਆਰਓ ਲਵਾਏ, ਬਾਦਲ ਸਰਕਾਰ ਨੇ ਹੀ ਬਾਅਦ ਚ ਆਰਓ ਲਵਾਏ।
ਪਾਣੀ ਦਾ ਅਸੀਂ ਧਿਆਨ ਹੀ ਨਹੀਂ ਕਰਦੇ, ਜਿੱਥੇ ਦੇਖਿਆ ਜਿਹੋ ਜਿਹਾ ਦੇਖਿਆ ਉਹੋ ਜਿਹਾ ਪੀ ਲਿਆ।
ਪਰ ਸਾਡੇ ਕੋਲੇ ਹੱਲ ਕੀ ਹੈ? ਪਾਣੀ ਤਾਂ ਉਹੀ ਪੀਵਾਂਗੇ ਹੁਣ ਜਿਹੜਾ ਮਿਲ ਰਿਹਾ ਚੁਗਿਰਦੇ ਚਾਲੇ ਦੁਆਲੇ 'ਚ।
ਨਹੀਂ ਸਰ, ਤੁਸੀਂ ਪੁੱਛ ਕੇ ਦੇਖ ਲਿਓ ਕਦੇ ਸਰਵੇ।
ਆਰਓ ਵਾਲਾ ਪਾਣੀ ਪੀਣਾ ਚਾਹੀਦਾ,
ਆਰਓ ਵਾਲਾ ਪਾਣੀ, ਚਲੋ ਜੀ ਆਰਓ ਬਹੁਤ ਭਾਰੀਆਂ ਧਾਤਾਂ ਨੂੰ ਬਾਹਰ ਤਾਂ ਕੱਢ ਦਿੰਦਾ, ਪਰ ਪਾਣੀ ਦੇ ਵਿੱਚ ਮਿਨਰਲ ਛੱਡਦਾ ਵੀ ਕੁਛ ਨਹੀਂ ਹੈਗਾ, ਛੱਡਦਾ ਵੀ ਕੁਛ ਨਹੀਂ।
ਛੱਡਦਾ ਵੀ ਕੁਛ ਨਹੀਂ।
ਪਾਣੀ ਹਰ ਬੰਦੇ ਨੂੰ ਆਪਣੇ ਘਰ ਦਾ ਪਾਣੀ ਚੈੱਕ ਕਰਾਉਣਾ ਚਾਹੀਦਾ, ਸਿੰਪਲ ਜਿਹਨੂੰ 100 100
ਜਿਹੜਾ ਗਰਾਊਂਡ ਵਾਟਰ ਆਪਦਾ ਜਾਂ ਟੈਪ ਵਾਟਰ ਜਿਹੜਾ ਵਾਟਰ ਵਰਕਸ ਤੋਂ ਆਉਂਦਾ, ਉਹਦਾ ਤਾਂ ਸਾਰੇ ਸ਼ਹਿਰ ਨੂੰ ਹੀ ਉਹ ਮਿਲੀ ਜਾਂਦਾ।
ਤਕਰੀਬਨ ਸਾਰੇ ਹੀ ਪਾਣੀ ਜਿੱਦਾਂ ਤੁਹਾਡੇ ਘਰ ਦੇ ਵਿੱਚ ਸਮਰਸੀਬਲ ਲੱਗਿਆ ਉਹਦਾ ਵੀ ਚੈੱਕ ਕਰ ਲਓ, ਟੂਟੀ ਰਾਹੀਂ ਆਉਂਦਾ ਉਹਦਾ ਵੀ ਚੈੱਕ ਕਰ ਲਓ, ਤੇ ਦੂਜਾ ਜਿਹੜਾ ਹੈਗਾ ਪਾਣੀ ਜਿਹੜਾ ਆਰਓ ਦਾ, ਉਹ ਤਾਂ ਆਪਾਂ ਨੂੰ ਪਤਾ ਹੀ ਹੈ। ਪਾਣੀ ਚੈੱਕ ਕਰ ਲਓ, ਅਗਰ ਉਹਦੀ ਜਿਹੜੀ ਤੇਜ਼ਾਬੀਪਣ ਜ਼ਿਆਦਾ ਹੈ, ਜੇ 7 ਹੈ ਤਾਂ 7 ਜਿਹੜਾ ਉਹ ਨਿਊਟਰਲ ਹੈ, ਨਾ ਉਹ ਅਲਕਲਾਈਨ ਹੈ ਨਾ ਉਹ ਐਸਿਡਿਕ ਹੈ, ਤਾਂ 7.4 ਤੋਂ ਉੱਪਰ ਹੋਣਾ ਚਾਹੀਦਾ ਪਾਣੀ।
ਉਹ ਅਲਕਲਾਈਨ ਹੈ।
ਅਗਰ ਨਹੀਂ ਹੈਗਾ ਤਾਂ ਤੁਹਾਨੂੰ ਉਹਦਾ ਇੱਕ, ਜਿੱਦਾਂ ਅਸੀਂ ਹੁਣ ਆਪਣੇ ਪੇਸ਼ੈਂਟ ਨੂੰ ਦੱਸਦੇ ਜਿਹੜੇ ਲੀਵਰ ਦੇ ਪੇਸ਼ੈਂਟ ਹੁੰਦੇ ਨੇ, ਕਿਉਂਕਿ ਜੇ ਪਾਣੀ ਉਹ ਤੇਜ਼ਾਬੀ ਪੀ ਜਾਣਗੇ ਤਾਂ ਜਿੰਨੇ ਮਰਜ਼ੀ ਪਰਹੇਜ਼ ਰੱਖ ਲਓ ਤਾਂ ਲੀਵਰ ਖਰਾਬ, ਸਾਰਾ ਕੁਝ ਖਰਾਬ ਹੋਣਾ ਹੀ ਹੈ। ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਪਾਣੀ ਜਿਹੜਾ ਤੁਹਾਡਾ ਸਮਰਸੀਬਲ ਦਾ ਪਾਣੀ ਆ ਉਹਨੂੰ ਕੱਢੋ, ਪਾਣੀ ਨੂੰ ਗਰਮ ਕਰ ਲਓ, ਗਰਮ ਕਰਨ ਤੋਂ ਬਾਅਦ ਪਾਣੀ ਨੂੰ ਘੜੇ ਦੇ ਵਿੱਚ ਪਾ ਦਿਓ, ਜਦੋਂ ਠੰਡਾ ਹੋ ਜੇ ਘੜਾ ਉਹਦੇ ਚੋਂ ਸਾਰੇ ਐਸਿਡਿਕ ਤੱਤ ਜਿਹੜਾ ਉਹ ਬਾਹਰ ਕੱਢ ਦਿੰਦਾ ਪਾਣੀ ਨੂੰ। ਕੁਝ ਸਮੇਂ ਬਾਅਦ ਤੁਸੀਂ ਉਹਦਾ pH balance check ਕਰ ਲਓ, ਪੂਰਾ ਹੋ ਜਾਂਦਾ। ਉਹ ਪਾਣੀ
ਮੈਨੂੰ ਇਹ ਦੱਸੋ ਕਿ ਜਿਹੜੀਆਂ ਦਵਾਈਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਫਿਰ ਜੇ ਕੋਈ ਬੰਦਾ ਆ ਜਾਂਦਾ, ਇਹ ਤਾਂ ਗੱਲ ਹੋ ਗਈ ਕਿ ਕੀ ਖਾਇਆ ਜਾਵੇ ਕੀ ਨਾ ਖਾਇਆ ਜਾਵੇ, ਹੁਣ ਜਦੋਂ ਪ੍ਰੋਬਲਮ ਆ ਗਈ ਫਿਰ ਉਹਦਾ ਹੱਲ ਕੀ ਹੈ?
ਜੀ ਪ੍ਰੋਬਲਮ ਆ ਗਈ ਸਰ, ਉਹਦਾ ਤਾਂ ਹੱਲ ਦਵਾਈ ਉਹ ਹੈਗੀ ਹੈ, ਪਰ ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਦੱਸਦਾ ਕਿ ਹਿੰਦੁਸਤਾਨ ਇੱਕ ਇੱਦਾਂ ਦੀ ਕੰਟਰੀ ਹੈ ਜਿਹਦੇ ਕੋਲ ਆਲ ਓਵਰ ਵਰਲਡ ਦੇ ਵਿੱਚ 5000 ਸਾਲ ਪਹਿਲਾਂ ਉਹਨਾਂ ਬਿਮਾਰੀਆਂ ਦਾ ਇਲਾਜ ਸੀ ਜਿਨ੍ਹਾਂ ਦਾ ਅੱਜ ਸਾਇੰਸ ਲੱਭਦੀ ਫਿਰਦੀ
ਵੈਸਟ ਕੋਲੇ ਵੀ ਇਲਾਜ ਹੈ ਨਹੀਂ, ਤੁਸੀਂ ਕਹਿ ਰਹੇ ਹੋ।
ਹੈ ਹੀ ਨਹੀਂ, ਹੈ ਹੀ ਨਹੀਂ। ਸਾਡੇ ਕੋਲ 5000 ਸਾਲ ਪਹਿਲਾਂ ਉਹਨਾਂ ਬਿਮਾਰੀਆਂ ਦਾ ਇਲਾਜ ਹੈਗਾ ਜਿਨ੍ਹਾਂ ਦਾ ਲੱਭਦੇ ਫਿਰਦੇ ਆ, ਅੱਜ ਸਰਚਾਂ ਹੋ ਰਹੀਆਂ ਕਿ ਇਸ ਬਿਮਾਰੀ ਤੋਂ ਕਿਵੇਂ ਬਚਿਆ ਜਾਵੇ। ਬਦਕਿਸਮਤੀ ਹੈ ਕਿ ਇਸ ਨੂੰ ਦਬਾਇਆ ਗਿਆ ਹੈ ਕਿਸੇ ਸਿਆਸਤ ਦੇ ਥਰੂ ਜਾਂ ਕੋਈ ਇੰਡਸਟਰੀ ਨੂੰ ਉਭਾਰਨ ਦੇ ਲਈ। ਸੋ ਇਸ ਵਿਸ਼ੇ ਤੇ ਆਪਾਂ ਜ਼ਿਆਦਾ ਬੋਲਾਂਗੇ ਤਾਂ ਆਪਾਂ ਨੂੰ ਵੀ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਇੰਡਸਟਰੀ ਐਡੀ ਭਾਰੀ ਹੋ ਚੁੱਕੀ ਹੈ।
ਸੋ ਹੁਣ ਮੋਦੀ ਸਰਕਾਰ ਨੇ ਇਹਦੇ ਤੇ ਜ਼ਰੂਰ ਹੰਭਲਾ ਮਾਰਿਆ, ਇੱਕ ਆਯੁਸ਼ ਮੰਤਰਾਲਾ ਡਿਵੈਲਪ ਕਰਕੇ ਪੂਰੇ ਵਰਲਡ ਦੇ ਵਿੱਚ ਭਾਵੇਂ ਯੋਗੇ ਦੇ ਥਰੂ ਗੱਲ ਪਹੁੰਚਾਈ ਹੈ। ਤਾਂ ਹੁਣ ਇਹ ਸਿਸਟਮ ਹੈ ਜਿਹੜਾ ਉੱਪਰ ਨੂੰ ਆ ਰਿਹਾ ਹੈ। ਸਪੈਸ਼ਲੀ ਮੋਦੀ ਜੀ ਨੇ ਇੱਕ ਵੱਡੀ ਕਾਨਫਰੰਸ ਦੇ ਵਿੱਚ ਬੋਲਿਆ ਵੀ ਸੀ ਕਿ ਕੀਨੀਆ ਦੀ ਰਾਸ਼ਟਰਪਤੀ ਦੀ ਬੇਟੀ ਸੀ ਰੋਜ਼ਮੈਰੀ ਉਹਦਾ ਨਾਂ ਸੀ, ਉਹਦੀ ਅੱਖਾਂ ਦੀ ਨਿਗਾਹ ਚਲੇ ਗਈ ਕਿਸੇ ਟਰੀਟਮੈਂਟ ਦੇ ਵਿੱਚ, ਤਾਂ ਉਹਨਾਂ ਨੇ ਪੂਰੇ ਵਰਲਡ ਦੇ ਵਿੱਚ ਉਹਦਾ ਇਲਾਜ ਕਰਾਇਆ ਪਰ ਸਫਲਤਾ ਪ੍ਰਾਪਤ ਨਹੀਂ ਹੋਈ। ਲਾਸਟ ਦੇ ਵਿੱਚ ਭਾਰਤ ਦੇ ਵਿੱਚ ਆ ਕੇ ਆਯੁਰਵੇਦ ਦੇ ਵਿੱਚ ਉਹਨੂੰ ਸਫਲਤਾ ਪ੍ਰਾਪਤ ਹੋਈ। ਰੋਜ਼ਮੈਰੀ ਨੂੰ ਅੱਜ ਦਿਖਦਾ ਆ ਆਯੁਰਵੇਦ ਦੀ ਬਦੌਲਤ। ਇੱਕ ਬਹੁਤ ਵੱਡਾ ਮੈਸੇਜ ਹੈ, ਬਹੁਤ ਵੱਡੀ ਗੱਲ ਹੈ, ਪਰ ਬਦਕਿਸਮਤੀ ਕਿ ਇਹਨੂੰ ਉੱਭਰਨ ਨਹੀਂ ਦਿੱਤਾ ਗਿਆ।
ਵੱਡੀ ਵੱਡੀ ਗੱਲ ਹੈ ਇਹ।
ਹੁਣ ਆਪਾਂ ਦੇਖ ਰਹੇ ਹਾਂ ਪਿਛਲੇ 2-3 ਸਾਲਾਂ ਤੋਂ ਆਯੁਰਵੇਦ ਦੀ ਬਹੁਤ ਗੱਲ ਚੱਲ ਰਹੀ ਹੈ, ਪਰ ਇਹਦੀ ਆੜ 'ਚ ਗਲਤ ਵੀ ਬਹੁਤ ਕੁਝ ਹੋ ਰਿਹਾ ਹੈ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ।
ਰੋਜ਼ ਇੰਟਰਵਿਊਆਂ ਦੇਖਦੇ ਇੰਨੀਆਂ ਇੰਨੀਆਂ ਅਸੀਂ ਆਉਂਦੀਆਂ, ਤਾਂ ਕਈ ਵਾਰੀ ਇਹ ਦਿਲ 'ਚ ਸਵਾਲ ਵੀ ਆਉਂਦਾ ਵੀ ਵਾਕਈ ਇਹ ਗੱਲਾਂ ਠੀਕ ਹੈ?
ਹਾਂ ਜੀ ਜੀ, ਹਾਂ, ਬਿਲਕੁਲ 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 ਬਿਲਕੁਲ
ਕੋਈ ਜੂਸ ਬਣਾ ਕੇ ਪਿਆਈ ਜਾਂਦਾ ਹੈ, ਕੋਈ ਦਵਾਈ ਬਣਾ ਕੇ ਪਿਆਈ ਜਾਂਦਾ ਹੈ, ਕੋਈ ਕੁਝ ਕਰੀ ਜਾਂਦਾ, ਕੋਈ ਲਾਈਵ ਦਿਖਾਈ ਜਾਂਦੇ ਹੁੰਦੇ, ਆਹ ਲੈ ਲਓ, 30 ਦਿਨਾਂ ਹੀ ਤੁਹਾਡਾ ਘਰੇ ਬੈਠਿਆਂ ਦਾ ਹੀ ਸਭ ਕੁਝ ਠੀਕ ਹੋ ਜਾਊਗਾ।
ਜੀ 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 ਜੀ।
ਇਹ ਖਤਰਨਾਕ ਵੀ ਹੋ ਸਕਦਾ ਜੇ ਬੰਦਾ ਆਪਦੀ ਮਰਜ਼ੀ ਨਾਲ ਹੀ ਕੋਈ ਵੱਧ ਘੱਟ ਪਾ ਕੇ ਤੇ ਲੈਂਦਾ ਰਵੇ, ਪਤਾ ਲੱਗੇ ਕਿ ਗਰਮੀ ਕੱਢਣੀ ਸੀ, ਗਰਮੀ ਹੋਰ ਪੈ ਗਈ।
ਇਹ ਸਰ ਡਿਪੈਂਡ ਕਰਦਾ ਕਿ ਜਿਹੜਾ ਬੰਦਾ ਦੁਕਾਨ ਤੇ ਮਾਲਕ ਬੈਠਾ, ਜਿਹੜਾ ਵੈਦ ਹੈ, ਦੇਖੋ ਸਟੀਰੋਇਡ ਮਿਲਾ ਮਿਲਾ ਕੇ ਦੇਈ ਜਾਂਦੇ ਆ ਵਿੱਚ, ਸਟੀਰੋਇਡ ਮਿਲਾ ਮਿਲਾ ਕੇ ਦੇਈ ਜਾਂਦੇ ਆ ਦਵਾਈਆਂ ਦੇ ਵਿੱਚ।
ਸਟੀਰੋਇਡ ਮਿਲਾ ਕੇ ਵੈਦ।
ਮੰਨ ਲਓ ਤੁਹਾਡੇ ਗੋਡੇ ਦੁਖਦੇ ਆ,
ਲੋਕ ਤਾਂ ਇੰਟਰਵਿਊ ਦੇਖ ਕੇ ਪਹੁੰਚ ਜਾਂਦੇ, ਵੈਦ ਸਾਹਿਬ ਕੋਲੇ ਚਲੀਏ ਜੀ, ਇਹ ਤਾਂ ਗੋਡਿਆਂ ਨੂੰ ਠੀਕ ਕਰ ਦਿਆਂਗੇ, 15 ਦਿਨਾਂ 'ਚ ਇਲਾਜ ਪੱਕਾ, ਤੁਹਾਡਾ ਗਠੀਏ ਦਾ ਇਲਾਜ ਕਰ ਦਿਆਂਗੇ, ਵਾਹ ਨਹੀਂ ਹੋਣੀ।
ਤੁਹਾਡੇ ਗੋਡਿਆਂ 'ਚ ਦਰਦ, ਹਾਂ ਗੋਡਿਆਂ 'ਚ ਦਰਦ ਹੁੰਦਾ, ਸਰੀਰ 'ਚ ਦਰਦ ਹੁੰਦਾ।
ਹਾਂ,
ਇੱਕ ਆਟੋਇਮਿਊਨ ਨਾਂ ਦੀ ਡਿਜ਼ੀਜ਼ ਹੈ ਕਿ ਤੁਹਾਡੀ ਬਾਡੀ ਦਾ ਇਮਿਊਨ ਸਿਸਟਮ ਤੁਹਾਡੇ ਖਿਲਾਫ ਕੰਮ ਕਰਨਾ ਸ਼ੁਰੂ ਕਰ ਦਿੰਦਾ। ਉਹ ਜ਼ਿਆਦਾਤਰ ਹੱਡੀਆਂ ਦੇ ਉੱਤੇ, ਲੀਵਰ ਦੇ ਉੱਤੇ ਇੱਦਾਂ ਅਟੈਕ ਕਰਦਾ, ਉਹ 'ਚ ਫਿਰ ਪੇਨ ਹੁੰਦੀ ਹੈ। ਤੁਸੀਂ ਕਿਸੇ ਵੀ ਮੈਡੀਸਨ ਦੇ ਵਿੱਚ ਕੈਪਸੂਲਾਂ 'ਚ, ਜਿੱਦਾਂ ਹੁਣ ਸਾਡੇ ਕਈ ਕੈਪਸੂਲ ਆਉਂਦੇ ਨੇ, ਜਿੱਦਾਂ ਭਸਮਾਂ ਹੈਗੀਆਂ, ਉਹ ਕੈਪਸੂਲ ਦੇ ਵਿੱਚ ਭਰ ਕੇ ਦੇਣੀਆਂ ਪੈਂਦੀਆਂ, ਜਾਂ ਸ਼ੂਗਰ ਦੀ ਦਵਾਈ ਹੈ, ਹੁਣ ਅਸੀਂ ਵਿੱਚ ਸਟੀਰੋਇਡ ਪਾ ਦਈਏ, ਸਟੀਰੋਇਡ ਪਾ ਕੇ ਦੇ ਦਿਓ, ਇਮੀਡੀਏਟਲੀ ਬੰਦੇ ਨੂੰ ਰਾਹਤ ਮਿਲ ਜਾਣੀ, ਉਹ ਤਾਂ ਗੁਣ ਗਾਊਗਾ, ਬਟ ਆਉਣ ਵਾਲੇ 2-4 ਮਹੀਨਿਆਂ ਬਾਅਦ ਫਿਰ ਉਹਨੂੰ ਪਤਾ ਲੱਗੂਗਾ।
ਕੋਈ ਕਿਡਨੀ ਤੇ ਇਫੈਕਟ ਹੋ ਜੇ, ਪਤਾ ਲੱਗੇ ਪੈ ਜਾਂਦਾ।
ਸਾਰੇ ਪਾਸੇ ਤੇ ਇਫੈਕਟ ਹੁੰਦਾ ਜੀ, ਸਗੋਂ ਹੋਰ ਦਵਾਈਆਂ ਵੀ ਕੰਮ ਨਹੀਂ ਕਰਦੇ ਜੀ।
ਇਹ ਲੋਕ ਡਰਨ ਵੀ ਤਾਂ ਲੱਗੇ ਵੈਦ ਸਾਹਿਬ। 20 ਸਾਲ ਪਹਿਲਾਂ ਬਹੁਤ ਇਹੋ ਜਿਹੇ ਕਾਂਡ ਹੋਏ ਜਿੱਥੇ ਕਿਸੇ ਦੀਆਂ ਕਿਡਨੀਆਂ ਫੇਲ ਹੋ ਗਈਆਂ।
ਜੀ
ਲੋਕ ਜਿਹਨੂੰ ਆਪਾਂ ਦੇਸੀ ਦਵਾਈ ਕਹਿ ਦਿੰਨੇ ਆ ਕਿ ਵੈਦ ਤੋਂ ਦੇਸੀ ਦਵਾਈ ਲੈਣੀ ਹੈ, ਧੜਾ ਧੜ ਲੋਕ ਐਲੋਪੈਥੀ ਵੱਲ ਮੂਵ ਹੋਏ ਕਿ ਵੈਦਾਂ ਤੋਂ ਤਾਂ ਨੀਮ ਹਕੀਮ ਖਤਰਾਏ ਜਾਣ ਵਾਲੀ ਗੱਲ ਹੋ ਗਈ।
ਜੀ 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 ਜੀ। ਖਤਰਾ ਹੈ ਜਾਨ, ਬਿਲਕੁਲ ਬਿਲਕੁਲ ਬਿਲਕੁਲ। ਇਹ ਵਾਕਈ ਸੱਚ ਗੱਲ ਹੈ ਸਰ, ਸਾਡੇ ਸਿਆਣਿਆਂ ਨੇ ਬੜੇ ਸਮੇਂ ਪਹਿਲਾਂ ਇਹ ਪ੍ਰਚਲਿਤ ਹੈ ਗੱਲ, ਨੀਮ ਹਕੀਮ ਖਤਰਾ ਏ ਜਾਨ। ਅਸਲ ਆਯੁਰਵੇਦ ਜਿਹੜਾ ਹੈਗਾ ਉਹ ਬਹੁਤ ਘੱਟ ਹੈਗਾ, ਬਹੁਤ ਘੱਟ ਲੋਕਾਂ ਨੂੰ ਪਤਾ ਹੈ।
ਤੇ ਤੁਸੀਂ ਕੀ ਵਰਤਦੇ ਹੋ? ਤੁਸੀਂ ਜਿਹੜੀ ਦਵਾਈ ਦਿੰਦੇ ਹੋ ਵੀ ਜਿਹੜੀ ਗਰਮੀ ਪੈ ਗਈ ਮਿਹਦੇ 'ਚ, ਜਿਹੜਾ ਲੀਵਰ 'ਚ ਦਿੱਕਤ ਆ ਗਈ, ਤੁਸੀਂ ਫਿਰ ਦਵਾਈ ਕੀ ਦਿੰਦੇ ਹੋ?
ਸਰ ਮੈਂ ਤਾਂ ਤੁਹਾਡੇ ਚੈਨਲ ਤੇ ਗੱਲ ਕਹਿਣ ਦੇ ਵਿੱਚ ਵੀ ਮੈਨੂੰ ਕੋਈ ਅਤਕਥਨੀ ਨਹੀਂ ਹੈਗੀ ਕਿ 10 ਲੱਖ ਰੁਪਏ ਤੱਕ ਦਾ ਇਨਾਮ ਅਸੀਂ ਦੇਣ ਨੂੰ ਤਿਆਰ ਹਾਂ।
ਹੂੰ
ਸਾਡੀ ਕਿਸੇ ਦਵਾਈ ਦੇ ਵਿੱਚ ਕੋਈ ਸਟੀਰੋਇਡ ਕੱਢ ਦੇਵੇ, ਕੋਈ ਐਲੋਪੈਥੀ ਕੱਢ ਦੇਵੇ, ਕੋਈ ਨਸ਼ਾ ਕੱਢ ਦੇਵੇ, ਕੋਈ ਹੋਰ ਗਲਤ ਚੀਜ਼ ਕੱਢ ਦੇਵੇ ਜਿਹੜੀ ਮਨੁੱਖੀ ਸਰੀਰ ਦੇ ਲਈ ਫਾਇਦੇਮੰਦ ਨਹੀਂ ਹੈਗੀ, ਚੈੱਕ ਕਰਾ ਲਵੇ ਲੈਬੋਰਟਰੀ ਦੇ ਵਿੱਚ ਕੋਈ ਵੀ ਮੈਡੀਸਨ ਕਦੇ ਵੀ ਸਾਡੇ ਸੈਂਪਲ ਭਰ ਕੇ।
ਹੂੰ ਹੂੰ
ਅਸੀਂ ਪਿਓਰ ਆਯੁਰਵੇਦ, ਸਾਡੇ ਜਿਹੜੇ ਵੈਦ ਸਾਹਿਬ ਨੇ, ਮਤਲਬ ਇੱਥੋਂ ਤੱਕ ਦੇਖੋ, ਨੀਅਤ ਤੇ ਨੀਤੀ, ਇਹ ਤਿੰਨ ਚੀਜ਼ਾਂ ਕੰਮ ਕਰਦੀਆਂ ਨੇ। ਇੱਥੇ ਉਹ ਤਾਂ ਹੈ ਨਹੀਂ ਕਿ ਤੁਸੀਂ ਸੌਦੇ ਵੇਚਣੇ, ਇੱਥੇ ਤਾਂ ਤੁਹਾਡੇ ਕੋਲ ਗਰੀਬ ਬੰਦੇ ਨੇ ਵੀ ਆਉਣਾ, ਅਮੀਰ ਨੇ ਵੀ ਆਉਣਾ, ਔਰ ਸਿਹਤ ਨਾਲ ਜੁੜਿਆ ਮਸਲਾ ਆ। ਮਾੜਾ ਜਿਹਾ ਵੀ ਕਿਸੇ ਨੂੰ ਤੁਸੀਂ ਗਲਤ ਦੇਤਾ ਤਾਂ ਕੁਝ ਵੀ ਹੋ ਸਕਦਾ, ਉਹਦੀ ਜਾਨ ਜਾ ਸਕਦੀ ਹੈ।
ਹੂੰ ਲੋਕ ਤਾਂ ਸੈਕਸ ਪਾਵਰ ਵਧਾਉਣ ਵਾਸਤੇ ਕਹਿੰਦੇ ਭਸਮਾਂ ਬਣਵਾਈ ਜਾਂਦੇ ਆ, ਵਿੱਚ ਸੋਨਾ ਪਾ ਦਿਓ, ਵਿੱਚ ਚਾਂਦੀ ਪਾ ਦਿਓ।
ਜੀ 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 ਹੁੰਦਾ। ਸੈਕਸ ਪਾਵਰ ਵਧਾਉਣ ਲਈ ਇਹਦੇ ਤੇ ਲੁੱਟ ਬਹੁਤ ਹੋ ਰਹੀ ਹੈ, ਲੁੱਟ ਬਹੁਤ ਹੋ ਰਹੀ ਹੈ।
ਲੁੱਟ ਹੋ ਰਹੀ ਹੈ,
ਲੱਖ ਲੱਖ ਰੁਪਏ ਦੀ ਦਵਾਈ, 50-50 ਹਜ਼ਾਰ ਰੁਪਏ ਦੀ ਦਵਾਈ। ਅਸੀਂ ਵੀ ਪਾਉਂਦੇ ਹਾਂ ਭਸਮਾਂ, ਅਸੀਂ ਵੀ ਬਣਾਉਂਦੇ ਹਾਂ ਮੈਡੀਸਨ, ਇਹ ਪੂਰੀ ਬਾਡੀ ਨੂੰ ਤਾਕਤ ਦਿੰਦੀ ਹੈ। ਕੱਲਾ ਸੈਕਸੁਅਲ ਪਾਵਰ, ਸਾਰਾ ਸਰੀਰ ਸਿਸਟਮ ਹੈ ਨਾ ਇੱਕ।
ਵਿਕ ਛੇਤੀ ਜਾਂਦੀ ਹੈ ਨਾ ਫਿਰ ਦਵਾਈ, ਇਹ ਗੱਲ ਕਹਿ ਕੇ ਵਿੱਚੋਂ।
ਹਾਂ, ਇਹ ਗੱਲ ਕਹਿ ਕੇ ਵੇਚਦੇ ਤਾਂ ਜਲਦੀ ਵਿਕ ਜਾਂਦੀ ਹੈ, ਲੋਕ ਧੜਾ ਧੜ ਲੈ ਜਾਂਦੇ ਆ, ਪਰ ਉਹਦਾ ਨੁਕਸਾਨ ਵੀ ਹੈ।
ਹਾਂ।
ਉਹਦਾ ਪਤਾ ਹੋਣਾ ਚਾਹੀਦਾ ਕਿ ਕਿੰਨੀ ਬੰਦਾ ਪਚਾ ਸਕਦਾ ਹੈ। ਗ੍ਰਾਮ ਦਾ ਵੀ 8ਵਾਂ ਹਿੱਸਾ ਮੈਡੀਸਨ ਹੈ ਜਿਹੜੀ ਇਹ ਭਸਮ ਅਸੀਂ ਦਿੰਦੇ ਆ, ਉਹ 24 ਘੰਟਿਆਂ ਬਾਅਦ ਦੇਣਾ ਹੁੰਦਾ, 24 ਘੰਟੇ ਵਿੱਚ ਉਹਨੂੰ ਰਿਪੀਟ ਵੀ ਨਹੀਂ ਕਰ ਸਕਦੇ।
ਹੂੰ
ਬੋਲੋ ਕੱਲੀ ਭਸਮ ਨਹੀਂ ਹੁੰਦੀ, ਉਹਨੂੰ ਪੁੱਠ ਦਿੱਤੀ ਹੁੰਦੀ ਆ ਹੋਰ ਕਈ ਮੈਡੀਸਨਾਂ ਦੀ।
ਹੂੰ
ਹਾਂਜੀ, ਰੂਮੀ ਮਸਤੰਗੀ ਹੈ, ਇਰਾਨ ਤੋਂ ਅਸੀਂ ਮੰਗਵਾਉਂਦੇ ਹਾਂ, 30-35 ਹਜ਼ਾਰ ਰੁਪਏ ਦੀ ਕਿਲੋ ਆ।
ਅੱਛਾ,
ਹਾਂਜੀ, ਮਤਲਬ ਜਿਹੜੀਆਂ ਦਵਾਈਆਂ ਮਹਿੰਗੀਆਂ ਆ ਉਹਨਾਂ ਨੇ ਹੁਣ ਸੋਨੇ ਦੇ ਰੇਟ ਆਉਣਾ ਆ। ਤੇ ਇਸ ਸੋਨਾ ਭਸਮ, ਹਾਂ ਉਹੀ, ਹਾਂਜੀ ਹਾਂਜੀ, ਸੋਨੇ ਦੀ ਭਸਮ ਬਣਾ ਕੇ ਉਹਨੂੰ ਪਾਇਆ ਜਾਂਦਾ।
ਸੋਨਾ ਵੀ ਪੈਂਦਾ, ਜਿਵੇਂ ਕਹਿ ਦਿੰਦੇ ਸੋਨੇ ਦੀ ਭਸਮ ਪਾਈ ਹੈ,
ਅਸੀਂ ਸਾਰੀਆਂ ਭਸਮਾਂ ਅਸੀਂ ਆਪ ਮਾਰਦੇ ਹਾਂ। ਸਾਡੇ ਕੋਲ ਬਹੁਤ ਆਉਂਦੇ ਨੇ ਦੂਜੀਆਂ ਕੰਪਨੀਆਂ ਵਾਲੇ ਜਿਹੜੇ ਭਸਮਾਂ ਤੁਹਾਨੂੰ ਬਣੀਆਂ ਬਣਾਈਆਂ ਲਿਆ ਕੇ ਦੇ ਦਿੰਦੇ ਆ, ਉਹਨਾਂ ਦੇ ਸਰ ਰਿਜ਼ਲਟ ਹੀ ਨਹੀਂ, ਕਿਉਂਕਿ ਜਿਹੜਾ ਅਸਲ ਆਯੁਰਵੇਦ ਹੈ ਉਹ 'ਚ ਮਸ਼ੀਨ ਯੂਜ਼ ਨਹੀਂ ਹੁੰਦੀ,
ਉਹ ਨਹੀਂ ਵਰਤਦੇ। ਹੂੰ ਅੱਛਾ, ਹੱਥ।
ਹੱਥਾਂ ਨਾਲ ਬਣਨਾ, ਪਾਥੀਆਂ ਦੇ ਵਿੱਚ ਬਣਨਾ। ਤੇ ਜਿੰਨੀਆਂ ਵੀ ਆ ਕਮਰਸ਼ੀਅਲਾਈਜ਼ ਕੰਪਨੀਆਂ ਨੇ, ਆਪਾਂ ਨਾਮ ਕਿਸੇ ਦਾ ਨਹੀਂ ਲੈਣਾ, ਜਿਹੜੀਆਂ ਆਯੁਰਵੇਦ ਦੇ ਵਿੱਚ ਡੀਲ ਕਰਦੀਆਂ, ਇਹ ਭਸਮਾਂ ਹੀਟਰਾਂ ਤੇ ਜ਼ਿਆਦਾ ਤਾਪਮਾਨ ਤੇ ਬਣਾਉਂਦੇ ਆ।
ਹੂੰ
ਇੱਕ ਉਹਨਾਂ ਦੀ ਭਸਮ ਹੋਵੇ, ਇੱਕ ਸਾਡੀ ਭਸਮ ਹੋਵੇ, ਜ਼ਮੀਨ ਅਸਮਾਨ ਦਾ ਫਰਕ।
ਠੰਡੀ ਹੁੰਦੀ ਹੈ ਤੁਹਾਡੀ ਕਿ ਜਿਵੇਂ?
ਅਸੀਂ ਪਾਥੀਆਂ 'ਚ ਬਣਾਉਂਦੇ ਆ ਜੀ, ਭਸਮ ਪਾਥੀਆਂ ਦੇ ਵਿੱਚ ਬਣਾਉਂਦੇ।
ਅੱਛਾ।
ਇੱਕ ਮੈਥਡ ਹੈ ਸਬਜ਼ੀ ਬਣਾਉਣੀ, ਇੱਕ ਤਾਂ ਆਪਾਂ ਕੁੱਕਰ ਦੇ ਵਿੱਚ ਬਣਾਤੀ, ਇੱਕ ਖੁੱਲੇ ਭਾਂਡੇ 'ਚ ਬਣਦੀ ਹੈ।
ਹੂੰ
ਜਿਹੜੀ ਖੁੱਲੇ ਭਾਂਡੇ 'ਚ ਬਣਦੀ ਉਹ ਪੱਕਦੀ ਹੈ, ਜਿਹੜੀ ਕੁੱਕਰ 'ਚ ਬਣਦੀ ਹੈ ਉਹ ਗਲਦੀ ਹੈ, ਸੜਦੀ ਹੈ, ਉਹਦੀ ਨਿਊਟ੍ਰੀਸ਼ਨ ਵੈਲਿਊ ਵੀ ਨਹੀਂ ਰਹਿੰਦੀ।
ਹੂੰ
ਇਹੀ ਚੀਜ਼ ਦਵਾਈਆਂ ਦੇ ਨਾਲ ਹੈ ਸਾਰਾ ਕੁਝ।
ਐਵੇਂ ਹੀ ਕੁੱਕਰ 'ਚ ਨਿਊਟ੍ਰੀਸ਼ਨ ਵੈਲਿਊ ਨਹੀਂ ਰਹਿੰਦੀ।
ਨਹੀਂ ਰਹਿੰਦੀ ਸਰ, ਨਹੀਂ ਰਹਿੰਦੀ ਨਿਊਟ੍ਰੀਸ਼ਨ ਵੈਲਿਊ। ਉਹਦੇ 'ਚ ਤਾਂ ਖਾਣਾ ਗਲਦਾ ਹੈ, ਪੱਕਦਾ ਥੋੜ੍ਹੀ ਹੈ, ਪੱਕਦਾ ਖੁੱਲੇ ਭਾਂਡੇ ਦੇ ਵਿੱਚ।
ਆਖਰੀ ਸਵਾਲ ਹੈ, ਸ਼ਰਾਬ ਹਾਨੀਕਾਰਕ ਹੈ ਜੀ ਸਿਹਤ ਲਈ?
ਨਹੀਂ ਸਰ, ਮੈਂ ਇਹਨੂੰ ਹਾਨੀਕਾਰਕ ਵੀ ਨਹੀਂ ਕਹਿ ਸਕਦਾ, ਫਾਇਦੇਮੰਦ ਵੀ ਨਹੀਂ ਕਹਿ ਸਕਦਾ। ਲਿਮਟ ਦੇ ਵਿੱਚ ਕੋਈ ਚੀਜ਼, ਲੋੜ ਤੋਂ ਵੱਧ ਤਾਂ ਰੋਟੀ ਵੀ ਜ਼ਹਿਰ ਬਣ ਜਾਂਦੀ ਹੈ।
ਜਿਵੇਂ ਅਸੀਂ ਇਹ ਮੰਨਦੇ ਹਾਂ ਵੀ ਲੀਵਰ ਦਾ ਕਾਰਨ ਸ਼ਰਾਬ ਹੈ, ਵੀ ਸ਼ਰਾਬ।
ਨਹੀਂ ਹੈਗੀ, ਨਹੀਂ ਹੈਗੀ। ਇਹ ਮਿੱਥ ਗਲਤ ਹੈ ਕਿ ਲੀਵਰ, ਵੈਸੇ ਗੱਲ ਕਰਦਾ ਮੈਂ ਤਾਂ, ਮੇਰੇ ਕੋਲ ਇਦਾਂ ਦੇ ਲੋਕ ਆਉਂਦੇ ਨੇ ਜਿਹੜੇ ਕਹਿੰਦੇ ਆ ਵੀ ਮੈਨੂੰ ਤਾਂ ਲੀਵਰ ਦੀ ਪ੍ਰੋਬਲਮ ਹੀ ਉਦੋਂ ਤੋਂ ਆਈ ਜਦ ਤੋਂ ਮੈਂ ਸ਼ਰਾਬ ਛੱਡਤੀ।
ਅੱਛਾ, ਐਵੇਂ ਹੀ ਹੁੰਦਾ ਹੈ।
<laughs> ਵੀ ਹੁੰਦਾ
ਮਤਲਬ ਤੁਸੀਂ ਉਹ ਵੈਦ ਹੋ ਜਿਹੜੇ ਕਹਿੰਦੇ ਹੋ ਕਿ ਸ਼ਰਾਬ ਪੀਂਦੇ ਰਹੋ ਤਾਂ ਵੀ ਦਵਾਈ ਦੇ ਕੇ ਲੀਵਰ ਠੀਕ ਕਰ ਦਿਆਂਗੇ ਲਿਮਿਟ 'ਚ।
ਲਿਮਟ 'ਚ, ਹਾਂ। ਲੋੜ ਤੋਂ ਵੱਧ ਤਾਂ ਹੁਣ ਰੋਟੀ ਖਾਧੀ ਵੀ ਮਾੜੀ ਆ, ਉਹ ਵੀ ਜ਼ਹਿਰ ਪੈਦਾ ਕਰੂਗੀ। ਗੁਰੂ ਨਾਨਕ ਦੇਵ ਮਹਾਰਾਜ ਨੇ ਬਹੁਤ ਵਧੀਆ ਲਿਖਿਆ ਗੁਰਬਾਣੀ ਦੇ ਵਿੱਚ, ਲੋੜ ਤੋਂ ਵੱਧ ਤਾਂ ਤੁਸੀਂ ਅਸੈਸ ਦੇ ਵਿੱਚ ਤਾਂ ਹਰ ਚੀਜ਼ ਦਾ।
ਤੇ ਤੁਹਾਨੂੰ ਸੰਪਰਕ ਕਰਨਾ ਹੋਵੇ ਤਾਂ ਕਿਵੇਂ ਕੀਤਾ ਜਾ ਸਕਦਾ ਜੀ?
ਸੰਪਰਕ ਸਰ ਆਪਣੇ ਨੰਬਰ ਹੈਗੇ 90566 85600, 90566 85700, 90566 85800। ਬਾਕੀ ਬੜਾ ਸੁਖਾਲਾ ਐਡਰੈਸ ਹੈਗਾ, ਦੁੱਖ ਨਿਵਾਰਨ ਦਵਾਖਾਨਾ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਖਰੜ ਤੇ ਮੋਰਿੰਡੇ ਦੇ ਵਿਚਕਾਰ ਚੰਡੀਗੜ੍ਹ ਯੂਨੀਵਰਸਿਟੀ ਹੈ। 10 ਤੋਂ 5 ਖੁੱਲ੍ਹਾ, ਉੱਥੇ ਮੈਂ ਅਵੇਲੇਬਲ ਹੁੰਦਾ ਜੀ।
ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ।
ਸਿਰਫ ਬੁੱਧਵਾਰ ਦੀ ਛੁੱਟੀ ਹੁੰਦੀ ਹੈ। ਸੋ ਅਸੀਂ ਕੋਈ ਮਤਲਬ ਉੱਦਾਂ ਹਵਾ 'ਚ ਕਦੇ ਨਹੀਂ, ਉਹੀ ਉਹ ਪੈਸੇ ਨੂੰ ਅਸੀਂ ਆਪਾਂ ਨੇ ਆਪਣੇ ਬੱਚਿਆਂ 'ਤੇ ਹੀ ਖਰਚਣਾ, ਗਲਤ ਕਿਸੇ ਤੋਂ ਲੈ ਕੇ। ਸਾਡੇ ਤਾਂ ਵੈਦ ਸਾਹਿਬ ਕਹਿੰਦੇ ਆ ਵੀ ਜੇ ਸਾਡੇ ਕੋਲ ਦੇਖੋ ਇਹੋ ਜਿਹੇ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਨੂੰ ਟਰਾਂਸਪਲਾਂਟ ਦੱਸਤਾ ਲੀਵਰ ਦਾ ਕਿ 50 ਲੱਖ ਰੁਪਈਆ ਲੱਗਣਾ ਹੈ। ਤੁਹਾਡੇ ਲੁਧਿਆਣੇ ਤੋਂ ਹੀ SV Ranveer Singh ਹੁਣੀ ਠੀਕ ਕੀਤੇ ਆ, ਉਹਨਾਂ ਦੀ ਬੇਟੀ MBBS doctor ਹੈ, SP retired ਹੋਏ ਆ ਹੁਣੀ। 50 ਲੱਖ ਦੱਸਤਾ ਸੀ ਤੇ ਉਹ ਇਹ ਕਹਿੰਦੇ ਸੀ ਚਾਹੇ ਮੇਰੇ ਤੋਂ 15 ਲੱਖ ਰੁਪਈਆ ਲੈ ਲਓ। ਚੱਕ ਕੇ ਲਿਆਂਦਾ ਸੀ ਗੱਡੀ 'ਚ ਉਹਨਾਂ ਨੂੰ, 12 ਦਿਨਾਂ ਬਾਅਦ ਇੱਦਾਂ ਆਇਆ ਜਿੱਦਾਂ 50% ਠੀਕ ਹੋ ਗਏ, 2 ਮਹੀਨਿਆਂ ਦੀ ਦਵਾਈ ਦੇ ਨਾਲ ਬਿਲਕੁਲ ਠੀਕ ਹੋ ਗਏ। ਅੱਜ ਆਪਣੀ ਵਧੀਆ ਜ਼ਿੰਦਗੀ ਐਨ ਬਤੀਤ ਕਰਦੇ ਆ।
ਸ਼ੂਗਰ ਦਾ ਵੀ ਇਲਾਜ?
ਸ਼ੂਗਰ, ਹਾਂ, ਸ਼ੂਗਰ ਦੇ ਉੱਤੇ ਤਾਂ ਸਰ ਕਾਫੀ ਕੁਛ ਗੱਲ ਕਰਨ ਵਾਲੀ ਹੈ। ਆਪਾਂ ਸਾਡੇ ਕੋਲ ਮਤਲਬ 4 ਤੋਂ 6 ਮਹੀਨੇ ਦਾ ਕੋਰਸ ਹੈ। ਜ਼ਿਆਦਾਤਰ ਸ਼ੂਗਰ ਤਾਂ
ਜੜੋਂ ਪੱਟੀ ਜਾ ਸਕਦੀ ਹੈ?
ਅਸਲ ਦੇ ਵਿੱਚ ਮੱਕੜ ਸਾਹਿਬ ਸ਼ੂਗਰ ਜਿਹੜਾ ਹੈਗਾ ਨਾ, ਅੱਧ ਤੋਂ ਵੱਧ ਲੋਕ ਤਾਂ ਵੈਸੇ ਹੀ ਗੋਲੀਆਂ ਖਾਈ ਜਾਂਦੇ ਸ਼ੂਗਰ ਦੀ। ਤੁਹਾਡੇ ਲੀਵਰ 'ਚ ਗਰਮੀ ਆ ਗਈ, ਲੀਵਰ 'ਚ ਗਰਮੀ ਆ ਗਈ ਤਾਂ ਤੁਹਾਡਾ ਸ਼ੂਗਰ ਲੈਵਲ ਵਧਣ ਲੱਗ ਗਿਆ। ਡਾਕਟਰ ਕੋਲ ਗਏ, ਉਹਨੇ ਕਹਿਣਾ ਗੋਲੀ ਲਾ ਤੀ, ਗੋਲੀ ਖਾਣ ਲੱਗ ਗਏ, ਜਿਹੜੀ ਪੈਨਕ੍ਰੀਆਸ ਨੇ ਇਨਸੂਲਿਨ ਬਣਾਉਣਾ ਤਾਂ ਉਹਨੂੰ ਬਾਹਰੋਂ ਇਨਸੂਲਿਨ ਮਿਲਣ ਲੱਗ ਗਈ, ਉਹਨੇ ਆਪਣਾ ਕੰਮ ਹੀ ਭੁੱਲ ਗਈ, ਬੰਦ ਕਰ ਗਈ। ਸਾਲ ਤੁਸੀਂ ਗੋਲੀ ਖਾਧੀ, ਸਾਲ ਬਾਅਦ ਤੁਹਾਡੀ ਪੈਨਕ੍ਰੀਆਸ ਡੈੱਡ ਹੋ ਗਈ। ਕਿਹਨੇ ਕੀਤੀ? ਆਪੇ ਕੀਤੀ। ਜੇ ਕਿਤੇ ਉਸੇ ਟਾਈਮ ਤੇ ਲੀਵਰ ਚੈੱਕ ਕਰਾਇਆ ਹੁੰਦਾ, ਲੀਵਰ ਦੀ ਗਰਮੀ ਦੀ ਦਵਾਈ ਲਿੱਤੀ ਹੁੰਦੀ, ਉਹ ਨਾਰਮਲ ਆ ਜਾਣਾ ਸੀ। ਸ਼ੂਗਰ ਤਾਂ ਹੈ ਹੀ ਨਹੀਂ ਸੀ ਉਹਨੂੰ। ਅੱਧ ਤੋਂ ਵੱਧ ਲੋਕਾਂ ਨੂੰ ਸ਼ੂਗਰ ਤਾਂ ਹੁੰਦਾ ਹੀ ਨਹੀਂ।
ਲੀਵਰ 'ਚ ਗਰਮੀ, ਲੀਵਰ ਫੈਟੀ, ਇਹਦੇ ਕਰਕੇ ਸ਼ੂਗਰ ਲੈਵਲ ਵਧੀ ਜਾਂਦਾ, ਲੋਕ ਗੋਲੀ ਖਾਣ ਲੱਗ ਜਾਂਦੇ ਆ, ਉਹ ਡੈੱਡ ਹੋ ਜਾਂਦੀ ਹੈ, ਫਿਰ ਪੱਕੇ ਹੋ ਜਾਂਦੇ ਨੇ।
ਬਹੁਤ ਧੰਨਵਾਦ ਵੈਦ ਸਾਹਿਬ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
Thank you sir,
ਤੁਹਾਨੂੰ ਸੰਪਰਕ ਕਰਨ ਵਾਸਤੇ ਅਸੀਂ ਤੁਹਾਡਾ ਨੰਬਰ ਸਾਂਝਾ ਕਰ ਦਿਆਂਗੇ।
ਜੀ।
ਧੰਨਵਾਦ।
Thank you sir.